ਕਿੱਦਾਂ ਬਾਈ ਮਿੱਤਰੋ, ਆਸਟ੍ਰੇਲੀਆ ਵਾਲਿਓ, ਕੀ ਹਾਲ ਚਾਲ ਆ? ਹੋਰ ਕਿੱਦਾਂ ਬਾਈ ਸਾਰੇ ਕਬੂਤਰ ਬਾਈ ਭਰਾਵੋ, ਕੀ ਹਾਲ ਚਾਲ ਆ? ਕਿੱਦਾਂ ਬਹਿਰੀ ਬੁਰੀ ਦਾ ਬਚਾਅ ਆ? ਪਈ ਜਾਂਦੇ ਡਾਈਆਂ ਆ ਬਾਈ। ਆਪਾਂ ਤਾਂ ਮਤਲਬ ਬਹਿਰੀ ਨੇ ਤਾਂ ਤਹਿ ਆਪਣੀ ਨਹੀਂ ਛੱਡੀ, ਪਰ ਆਪਾਂ ਆਪਦੀ ਤਹਿ ਛੱਡਤੀ ਆ। ਵੇਲੇ ਤਿੰਨ ਚਾਰ ਸਾਲ ਹੋ ਗਏ, ਮਤਲਬ ਜਿੰਨੇ ਕੁ ਪੱਚੀ ਤੀਹ ਬੱਚੇ ਕਢਾਈ ਦੇ ਆ, ਇਹ ਆ ਵੀ ਪਹਿਲੀ ਬਾਜੀ ਤੋਂ ਪਹਿਲਾਂ ਪਹਿਲਾਂ ਲੈ ਜਾਂਦੀ। ਬਾਜੀ ਦੇ ਤਾਂ ਉਹ ਆ ਦੋ ਚਾਰ ਕੁ ਜਿਹੜੇ ਵਿਚਾਰੇ ਕਿਸੇ ਦੀ ਲੱਤ ਵੱਢ ਭੰਨ ਗਈ, ਕਿਸੇ ਦਾ ਪੱਲਾ ਭੰਨ ਗਈ। ਆ ਐਤਕੀ ਵੀ ਅਜੇ ਬਾਜੀ ਚ ਰਹਿੰਦੇ ਆ ਪੰਦਰਾਂ ਦਿਨ, ਜਿੰਨੇ ਕੁ ਕਬੂਤਰ ਕਬਾਤਰ ਕੱਢੇ ਆ ਤੇ ਮਤਲਬ ਬੁਰਾ ਹਾਲ ਹੀ ਆ ਵੈਰੀ ਦਾ ਇੱਧਰ ਮਿਲਟਨ ਵਾਲੇ ਏਰੀਏ 'ਚ ਤਾਂ। ਤੇ ਵੈਰੀ ਨੇ ਤਾਂ ਨਹੀਂ ਕੋਈ ਉਹਦਾ ਹੱਲ ਲੱਭਿਆ ਤੇ ਆਪਾਂ ਖੁੱਡੇ ਹੀ ਬਦਲਤੇ, ਆਪਦੀ ਤਹਿ ਹੀ ਬਦਲਤੀ। ਆਪਾਂ ਐਤਕੀ ਆਹ ਖੁੱਡੇ ਬਈ ਟ੍ਰੇਲਰ ਤੇ ਬਣਾਤੇ ਤੇ ਆਹ ਕਰਕੇ ਦੇਖਦੇ ਆ ਟਰਾਈ ਗੱਡੀਆਂ ਵਾਲਿਆਂ ਵਾਂਗੂ। ਟ੍ਰੇਲਰ ਤੇ ਖੁੱਡੇ ਲਾਤੇ ਆ, ਇੱਥੇ ਗਜਾਵਾਂਗੇ ਜਾਨਵਰ ਹੁਣ ਤੇ ਗਾਂਹ ਪਿਛਾਂਹ ਪਿੰਡ ਪੁੰਡ 'ਚ ਕਿਤੇ ਲਿਜਾ ਕੇ ਛੱਡ ਕੇ ਦੇਖਿਆ ਕਰਾਂਗੇ, ਮਤਲਬ ਕਿਵੇਂ ਆ ਮਾਹੌਲ। ਜਿੱਥੇ ਕਿਤੇ ਵਹਿਰੀ ਨਹੀਂ ਪਈ ਉੱਥੇ ਡਾਲਾਂਗੇ ਤੇ ਡਾ ਕੇ ਫਿਰ ਉੱਥੇ ਘਰ ਘੁਰ ਲੈ ਕੇ ਰੈਂਟ ਤੇ ਆ ਉਹਦਾ ਮਹੀਨਾ ਖੰਡ ਉੱਥੇ ਲਾ ਲਾਂਗੇ ਆ ਕੇ। ਬਾਈ ਸਾਡੇ ਡਾਕਟਰ ਸਾਹਿਬ ਸੁੱਖ, ਬਾਈ ਸੁੱਖ ਨੇ ਵੀ ਚੰਗਾ ਹੰਭਲਾ ਮਾਰਿਆ। ਤੇ ਨਾਲ ਸਾਡੇ ਹੈਗਾ ਸਾਡਾ ਛੋਟਾ ਖਿਡਾਰੀ ਉਹਦੇ ਕੋਕਰੀ, ਮੈਂ ਆਪ ਕਮਲ ਕੋਕਰੀ, ਸੁੱਖਾ ਭਿੰਡਰ ਤੇ ਨਾਲ ਸਾਡਾ ਬਾਈ ਦੀਪਾ ਸਾਂਧਰਾ ਤੇ ਸੰਘਾ ਸਾਹਿਬ ਪੰਮਾ ਬੱਗੇ ਪਿੰਡ। ਤੇ ਆ ਲੱਗੇ ਆ ਬਣਾਉਣ ਬਾਈ, ਆਪ ਹੀ ਲੈ ਲਿਆ ਪੰਗਾ ਫਿਰ ਲਿਆ ਕੇ ਸਮਾਨ ਸਮੂਨ ਤੇ ਦੇਖਦੇ ਆ ਕਿੱਦਾਂ ਦਾ ਰਿਜ਼ਲਟ ਆਉਂਦਾ ਇਹਦਾ, ਕਿੱਦਾਂ ਦੀ ਲੁੱਕ ਬਣਦੀ ਆ। ਇਹ ਆ ਵੀ ਇੱਥੇ ਗਜਾ ਕੇ ਬੱਚੇ ਟ੍ਰੇਲਰ ਦੇ ਦੇਖਾਂਗੇ ਇੱਥੋਂ ਕੋਈ ਦੋ ਚਾਰ ਸੌ ਕਿਲੋਮੀਟਰ ਗਾਂਹ ਨੂੰ, ਜਿੱਧਰ ਪੂਰਾ ਗਰਮੀ ਗੁਰਮੀ ਵੱਧ ਹੋਵੇ ਆਪਣੇ ਨਾਲੋਂ ਜਾਂ ਬਹਿਰੀ ਦਾ ਬਚਾਅ ਬਚੂਆ। ਬਾਕੀ ਟਰਾਈ ਕਰਦੇ ਆ ਬਾਈ ਆਸਟ੍ਰੇਲੀਆ ਵਾਲੇ, ਜੇ ਕੰਮ ਲੋਟ ਆ ਗਿਆ ਤਾਂ ਮੈਂ ਨਾ ਵਧੀਆ ਸਾਰੇ ਆਪਾਂ ਇੱਦਾਂ ਟ੍ਰੇਲਰ ਟਰੂਲਰ ਤੇ ਬਣਾ ਕੇ ਲਾ ਕੇ ਤੇ ਇੱਕੋ ਥਾਂ ਤੇ ਲੈ ਲਿਆ ਕਰਾਂਗੇ ਘਰ, ਉੱਥੇ ਲਿਜਾ ਕੇ ਡਾ ਡੂ ਲਿਆਂਦੇ ਆ ਉਹਦੇ। ਤੇ ਬਾਕੀ ਹੁਣ ਇਹ ਕੰਮ ਕੀਤੇ ਤੋਂ ਪਤਾ ਲੱਗੂਗਾ ਕਿੱਦਾਂ ਵੀ ਕੀ ਬਣਦਾ, ਕੀ ਰਿਜ਼ਲਟ ਆਉਂਦਾ ਇਹਦਾ। ਤੇ ਪਰ ਜਿਵੇਂ ਪਹਿਲਾਂ ਸਿਆਲਾਂ 'ਚ ਉਦੋਂ ਲੈ ਕੇ ਜਾਂਦੇ, ਕੰਮ ਤੇ ਲੈ ਜਾਂਦੇ ਹੁੰਦੇ, ਉਹ ਤਾਂ ਦੂਜੇ ਕੰਮ ਵਾਲੇ ਟ੍ਰੇਲਰ ਤੇ ਹੀ ਲਾ ਕੇ ਖਿੱਚ ਗਏ ਸੀ ਸੌਖੇ ਹੀ ਉੱਥੇ। ਤੇ ਉਦੋਂ ਪਰ ਆ ਨੇੜੇ ਇੱਧਰ ਲਾਰੇ ਵਾਲੀ ਸਾਈਡ ਗਏ ਕੰਮ ਤੇ ਜਾਂ ਇੱਧਰ ਮਿਗਲਮ ਵਾਲੀ ਸਾਈਡ, ਪਰ ਉੱਧਰ ਵੀ ਬਹਿਰੀ ਬੁਰੀ ਦਾ ਤਾਂ ਇਹੀ ਸੀਗਾ ਹਾਲ। ਤੇ ਹੁਣ ਇਹ ਆ ਵੀ ਮਤਲਬ ਕੰਮ ਵਾਲਾ ਤਾਂ ਨਹੀਂ, ਇਹ ਤਾਂ ਸਪੈਸ਼ਲ ਖੁੱਡਾ ਹੀ ਬਣਾਤਾ ਆਪਾਂ ਕਬੂਤਰਾਂ ਨੂੰ। ਮਤਲਬ ਜੇ ਇੱਥੇ ਨਹੀਂ ਲੋਟ ਆਇਆ ਤਾਂ ਗਾਂਹ ਦਾ ਉੱਤੋਂ ਸੌ ਪੰਜਾਹ ਕਿਲੋਮੀਟਰ, ਉੱਥੇ ਨਹੀਂ ਲੋਟ ਆਇਆ ਹੋਰ ਸੌ ਪੰਜਾਹ ਲੈ ਜਾਂਗੇ। ਪਰ ਜਿੰਨਾ ਕੁ ਦੇਖਿਆ ਕਈ ਵਾਰ ਜਿਵੇਂ ਆਪਾਂ ਬਹਿਰੀਆਂ ਬਾਜ਼ੀਆਂ ਬੂਜੀਆਂ ਕਰਾਉਂਦੇ ਆ ਤਾਂ ਬਹਿਰੀ ਤਕਰੀਬਨ ਪਹਿਲਾਂ ਇੱਕ ਦੋ ਬਾਜ਼ੀਆਂ ਤੇ ਤਾਂ ਹੁੰਦਾ ਹੁੰਦੀ ਆ, ਅਟੈਕ ਟੂਕ ਘੱਟ ਕਰਦੇ ਕਬੂਤਰਾਂ ਨੂੰ। ਤੇ ਆਹ ਲਓ ਵੀ ਬਾਈ, ਫਰੇਮ ਰੈਡੀ ਹੋ ਗਿਆ ਆਪਣਾ ਖੁੱਡੇ ਦਾ ਤੇ ਡੋਰ ਡਾਰ ਲੱਗ ਗਏ ਆ, ਬਸ ਰਹਿ ਗਿਆ ਰੂਫ ਦਾ ਕੰਮ, ਸਾਈਡਾਂ ਬੰਦ ਕਰਨ ਵਾਲੀਆਂ ਰਹਿ ਗਈਆਂ ਇਹਦੀਆਂ। ਹੁਣ ਹੋ ਗਿਆ ਲੇਟ ਅਸੀਂ ਤੇ ਰਾਤ ਦਾ ਟਾਈਮ, ਤੇ ਪਰ ਦੀਪਾ ਸਾਡਾ ਜਿੱਦ ਕਰਦਾ, ਕਹਿੰਦਾ ਨਹੀਂ ਬਾਈ ਅੱਜ ਰਾਤ ਨੂੰ ਕੰਪਲੀਟ ਕਰਕੇ ਹੀ ਜਾਣਾ ਨਾ, ਬਾਜ਼ੀਆਂ ਸਿਰ ਤੇ ਆ ਗਈਆਂ। ਤੇ ਸੁੱਖਾ ਭਿੰਡਰ ਵੀ ਅੱਕਿਆ ਫਿਰਦਾ ਉੱਧਰ, ਕਹਿੰਦਾ ਅੱਜ ਰਾਤ ਨੂੰ ਰੋਟੀ ਉਦੋਂ ਖਾਣੀ ਜਦੋਂ ਖੁੱਡਾ ਤਿਆਰ ਹੋ ਗਿਆ, ਕਬੂਤਰ ਛੱਡ ਲਏ ਇਹਦੇ 'ਚ। ਤੇ ਲੱਗੇ ਹੋਏ ਆ। ਬਾਕੀ ਦੇਖੋ ਬਾਈ ਕਿੱਦਾਂ ਦੀ ਆਊਟਪੁੱਟ ਆਉਂਦੀ ਆ। ਆ ਵਿੱਚੋਂ ਦੋ ਪੋਰਸ਼ਨ ਬਣਾ ਦੇ ਇਹਦੇ, ਦੋ ਖੁੱਡੇ ਬਣਾ ਦੇ, ਇੱਕ ਨਰ ਤੇ ਮਦੀਨਾ, ਚਾਰੇ ਪਾਸੇ ਜਾਲੀ, ਛੱਤ ਤੇ ਜਾਲੀ। ਲਓ ਵੀ ਸਾਡਾ ਖੁੱਡਾ ਹੋ ਗਿਆ ਰੈਡੀ ਹੁਣ ਇਹ, ਬਸ ਇਕੱਲੀ ਛੱਤ ਲੱਗਣ ਵਾਲੀ ਰਹਿ ਗਈ ਇਹਦੀ, ਜਾਲੀ ਲਾਤੀ ਛੱਤ ਵਾਲੀ ਪੱਕੀ, ਕਿੱਲੀਆਂ ਕੁੱਲੀਆਂ ਲਾ ਤੀਆਂ ਵਿੱਚ ਬਹਿਣ ਨੂੰ।
ਤੇ ਚੱਲੇ ਹੁਣ ਬਾਈ ਸੁੱਖ ਦੇ ਘਰੋਂ ਨੂੰ ਚੱਲਾਂਗੇ ਦੀਪੇ ਸਾਂਧਰੇ ਕੋਲੇ। ਬਾਈ ਤੋਂ ਹੁਣ ਕਰਾਉਂਦੇ ਆ ਰੰਗ ਦਾ ਕੰਮ, ਰੰਗ ਕਰਾਉਂਦੇ ਖੁੱਡੇ ਨੂੰ, ਤੈਅ ਵਰਗਾ ਹੀ ਕਰ ਦੇਣਾ ਰੰਗ, ਨੀਲਾ ਹੀ ਕਰ ਦੇਣਾ ਸਾਰਾ ਚਾਰੇ ਪਾਸਿਓਂ। ਛਤਰੀਆਂ ਦੀ ਲੋੜ ਹੀ ਨਹੀਂ, ਕਬੂਤਰ ਆ ਵੀ ਟ੍ਰੇਲਰ ਤੇ। ਆ ਵੀ ਇਦਾਂ ਦੀ ਲੁੱਕ ਬਣੀ ਆ ਬਾਈ ਮਿੱਤਰੋ ਅੰਦਰੋਂ ਆਪਣੀ। ਆਹ ਦੇਖ ਲਓ ਖੁੱਡਾ। ਆਹ ਆ ਗਏ ਬਾਈ ਦੀਪੇ ਕੋਲੇ ਪਹੁੰਚ ਗਏ ਅਸੀਂ। ਬਹੁਤ ਬਹੁਤ ਧੰਨਵਾਦ ਬਾਈ ਦੀਪੇ ਦਾ। ਬਾਈ ਦੀਪੇ ਨੇ ਬਹੁਤ ਵਧੀਆ ਪੇਂਟ ਕੀਤਾ, ਮਤਲਬ ਖੁੱਡੇ ਨੂੰ ਕਰਤਾ ਪੂਰਾ। ਆਹ ਸਾਡਾ ਛੋਟਾ ਖਿਡਾਰੀ ਉਹਦੇ ਕੋਕਰੀ। ਸਾਨੂੰ ਤਾਂ ਹੋਣਾ ਹੋਣਾ ਅੱਜ ਕੱਲ੍ਹ ਸਾਡੇ ਸ਼ੋਰ ਨੂੰ ਵੀ ਬਹਿਰੀਆਂ ਦੇ ਸੁਪਨੇ ਆਉਂਦੇ ਆ। ਵੀ ਸਵੇਰੇ ਉੱਠਦਾ ਹੀ ਕਹਿ ਦੂਗਾ ਮੈਨੂੰ ਸੁਪਨਾ ਆਇਆ ਦੋ ਲੈ ਕੇ। ਲਓ ਵੀ ਬਾਈ ਖੁੱਡਾ ਰੈਡੀ ਹੋ ਗਿਆ, ਹੁਣ ਖੜਾਇਆ ਥੋੜ੍ਹਾ ਜਿਹਾ ਸੁੱਕਣ ਨੂੰ ਟ੍ਰੇਲਰ। ਆਣ ਪਹੁੰਚੇ ਘਰੇ ਆਪਾਂ ਬਾਈ ਆ ਗਏ। ਬੱਚੇ ਸੀਗੇ ਜਿਹੜੇ ਕੱਢੇ, ਚੌਦਾਂ ਪੰਦਰਾਂ ਬੱਚੇ ਆ ਨਵੇਂ ਛੋਟੇ ਜਿਹੜੇ ਕਿ ਉਡਾਰ ਹੋਏ ਆ ਹੁਣ, ਜੋ ਦੋ ਚਾਰ ਕੁ ਹੈਗੇ ਆ ਦਸ ਪਰ ਸਾਫ, ਇਹ ਸ਼ਿਫਟ ਕਰਤੇ ਹੁਣ ਟ੍ਰੇਲਰ ਦੇ ਵਿੱਚ। ਹੁਣ ਇਹਨਾਂ ਦੀ ਟ੍ਰੇਨਿੰਗ ਕਰਦੇ ਆ ਸ਼ੁਰੂ, ਫੇਰ ਦੇਖਦੇ ਆ ਮਤਲਬ ਕਿੱਦਾਂ ਦਾ ਰਿਜ਼ਲਟ ਆ ਇਹਨਾਂ ਦਾ। ਲਓ ਵੀ ਟ੍ਰੇਲਰ 'ਚ ਕਰ ਲਏ ਲੋਡ ਤੇ ਚੱਲਦੇ ਆ ਹੁਣ ਲੈ ਕੇ ਟ੍ਰੇਲਰ ਨੂੰ ਦੂਜੇ ਘਰੇ ਲੈ ਕੇ ਚੱਲਦੇ ਆ ਉਧਰ ਸੁੱਖੇ ਭਿੰਡਰੇ ਦਾ। ਆ ਗਿਆ ਸੁੱਖਾ ਭਿੰਡਰ ਬਾਈ, ਹੁਣ ਤੇਲ ਤੂਲ ਕਰਾ ਲਈਏ ਫੁੱਲ, ਟਾਇਰ ਟੂਰਾਂ ਦੀ ਕਰ ਲਈਏ ਹਵਾ ਚੈੱਕ ਤੇ ਫਿਰ ਚੱਲਦੇ ਆ ਕਿਤੇ ਲੰਮੇ ਰੂਟ ਨੂੰ ਲੈ ਕੇ ਇਹਨੂੰ। ਫਿਰ ਨਾਲ ਦੀ ਨਾਲ ਕਰਾਂਗੇ ਅਪਡੇਟ ਬਾਈ ਕੀ ਰਿਜ਼ਲਟ ਆਉਂਦਾ ਆਪਣਾ ਉੱਥੇ ਬਹਿਰੀ ਦਾ, ਕੀ ਮਾਹੌਲ ਆ। ਲਓ ਬਾਈ ਐਦਾਂ ਦਾ ਬਣਿਆ ਸੈਟਅਪ ਆਪਣਾ। ਵਾ ਰੂਫ ਦਾ ਰਹਿ ਗਿਆ ਕੰਮ ਇਹਦੇ, ਹੁਣ ਪਹਿਲਾਂ ਪਲਾਈ ਲਾਵਾਂਗੇ ਛੱਤ ਤੇ ਇਹਦੀ, ਰੂਫ ਕਵਰ ਕਰਾਂਗੇ ਡੋਰ ਲਾ ਕੇ, ਜਿਹੜੀ ਮਤਲਬ ਕਿ ਬੰਦ ਵੀ ਹੋ ਜਾਏ ਖੁੱਲ੍ਹ ਵੀ ਜਾਵੇ। ਲੈ ਵੀ ਕਰ ਲਈ ਤਿਆਰੀ, ਸੁੱਖੇ ਭਿੰਡਰ ਨੇ ਲਾ ਲਈਆਂ ਐਨਕਾਂ ਊਣਕਾਂ। ਹੂੰ ਤਿਆਰੀ ਚ ਆ ਹੁਣ ਪੂਰਾ। ਆ ਗਿਆ ਸਾਡਾ ਬਾਈ ਮੱਖਣ। ਚਲੋ ਬਾਈ ਬਾਕੀ ਕੋਈ ਨਹੀਂ, ਫਿਰ ਮਿਲਦੇ ਆਪਾਂ ਅਗਲੀ ਵੀਡੀਓ 'ਚ। ਆ ਗਏ ਘਰੇ, ਜਾਲ 'ਚ ਪਾ ਕੇ ਟੰਗ ਤੇ ਹੁਣ ਦੋ ਕੁ ਦਿਨ ਰੱਖਾਂਗੇ ਇਹਨਾਂ ਨੂੰ ਜਾਲ 'ਚ ਤੇ ਇੱਦਾਂ ਟੰਗਾਂਗੇ, ਮਾੜਾ ਮੋਟਾ ਭੇਤੀ ਜਿਹੇ ਹੋਣਗੇ ਖੁੱਡੇ ਦੇ, ਫੇਰ ਲਿਜਾਵਾਂਗੇ ਕਿਤੇ ਨਵੇਂ ਪਿੰਡ ਤੇ, ਉੱਥੇ ਪਹਿਲਾਂ ਉਡਾਈਆਂ ਉਡੂਈਆਂ ਕਰਾਉਣ ਕਰਨੀਆਂ ਸ਼ੁਰੂ ਕਰਾਂਗੇ। ਬਾਕੀ ਦੇਖਦੇ ਆ ਬਾਈ, ਬੈਸਟ ਆਫ ਲੱਕ ਸਾਰਿਆਂ ਨੂੰ। ਬਾਜੀਆਂ 'ਚ ਵੀ ਰਹਿ ਗਏ ਦੋ ਹਫ਼ਤੇ, ਆਹ ਵਾ ਜਿਹੜੇ ਅਜੇ ਗਜਾਉਣੇ।